ਲਓ ਆ ਵੀ ਦੇਖ ਲੈਂਦੇ ਅੱਜ ਫਿਰ। ਲਓ ਜੀ ਮਿੱਤਰੋ, ਅੱਜ ਡੈਡੀ ਕਹਿੰਦੇ ਵੀ ਮੈਂ ਪੰਪ ਤੋਂ ਤੇਲ ਪਵਾ ਕੇ ਦਿਖਾਊਂਗਾ ਫ੍ਰੀ 'ਚ। ਮਤਲਬ ਫ੍ਰੀ 'ਚ ਨਹੀਂ ਕਹਿੰਦੇ, ਮੇਰੀ ਇੰਨੀ ਚੱਲਦੀ ਹੈ ਵੀ ਦੇਖਦੇ ਆ। ਮੈਂ ਡੈਡੀ ਨੂੰ ਕਿਹਾ ਵੀ ਤੁਸੀਂ ਨਹੀਂ ਪਵਾ ਸਕਦੇ, ਤੇ ਡੈਡੀ ਕਹਿੰਦੇ ਕਹੀ ਜਾਂਦੇ ਨੇ ਮੈਨੂੰ ਵੀ ਮੈਂ ਪਵਾਉਂਗਾ। ਦੱਸੋ ਡੈਡੀ ਹੁਣ ਪਵਾਉਂਗੇ ਕਿ ਨਹੀਂ?
ਹਾਂ ਹਾਂ ਹਾਂ, ਪਵਾ ਕੇ ਦਿਖਾਵਾਂ ਤੁਹਾਨੂੰ।
ਜੇ ਨਾ ਪਾਇਆ ਫਿਰ ਉੱਤੇ ਬੇਇੱਜ਼ਤੀ ਹੋਊ।
ਨਾ ਪਵਾਇਆ ਤਾਂ ਇਹ ਬੇਇੱਜ਼ਤੀ ਕਿਵੇਂ ਹੋ ਜੂਗੀ?
ਜੇ ਆਪਾਂ ਨੂੰ ਗੱਡੀ ਤੇ ਲਾ ਲਿਆ, ਭਾਈ ਉਤਰੋ ਪਹਿਲਾਂ ਤੇਲ ਮੋੜੋ ਸਾਡਾ।
ਗੱਡੀ ਗੱਡੀ 'ਚ ਐ ਕਿਵੇਂ ਲਾ ਲਾਂਗੇ ਪਾਵਰ ਆਪਣੀ।
ਲੈ ਡੈਡੀ ਕਹਿੰਦੇ ਸਾਡੀ ਪਾਵਰ ਅੱਜ ਦੇਖਦੇ ਆ, ਪਾਵਰ ਪਰਖੀ ਜਾਊ ਮਿੱਤਰੋ।
ਹਾਂ,
ਲੋ ਮਿੱਤਰੋ, ਮਿਲਦੇ ਆ ਪੰਪ ਤੇ।
मेरा बाप बदमाश था, मैं भी बदमाश ही हूँ।
ਪਵਾਵਾਂਗੇ, ਇਹਦੇ 'ਚ ਕੀ ਮਤਲਬ ਉਹ ਹੈ, ਪ- ਪਹਿਲਾਂ ਵੀ ਪਵਾਉਣਾ, ਮੋਟਰਸਾਈਕਲਾਂ 'ਚ ਵੀ ਪਵਾਉਣਾ।
ਮੋਟਰਸਾਈਕਲ 'ਚ ਪਾ ਦੇਣੇ, ਗੱਡੀ 'ਚ ਥੋੜੀ ਪਾਉਣਗੇ। ਅਗਲਾ ਕਹੂਗਾ ਐ ਕਿਵੇਂ ਪਾ ਪਾ ਦਈਏ ਅਸੀਂ।
ਗੱਡੀ 'ਚ ਕਹੂੰਗਾ ਪਰਸ ਭੁੱਲਿਆ ਆ।
ਕਹਿਣਗੇ ਕਹਿਣਗੇ ਐਡੀ ਗੱਡੀ ਚੱਕੀ ਆ, ਪਰਸ ਕਿਵੇਂ ਭੁੱਲੇ, ਗੱਡੀ ਚੱਕਣੀ ਤਾਂ ਭੁੱਲੇ ਨਹੀਂ।
ਇਹ ਪਰਸ ਭੁੱਲਿਆ ਆ ਵੀ ਘਰੇ।
ਕਹਿਣਗੇ ਪਰਸ ਗੱਡੀ ਤਾਂ ਇੰਨੀ ਦਸ ਕੁਇੰਟਲ ਦੀ ਚੱਕੀ ਆ ਤੁਹਾਡੇ।
ਪਿੰਡ ਦਾ ਇਹੀ ਫਾਇਦਾ ਹੁੰਦਾ ਆਪਣੇ ਦਾ।
ਲੈ ਵੀ ਮਿੱਤਰੋ, ਦੇਖਦੇ ਆ ਜੇ ਅੱਜ ਤੇਲ ਨਾ ਪਿਆ ਬੇਇੱਜ਼ਤੀ ਬਹੁਤ ਵੱਡੀ ਹੋ ਜਾਣੀ ਆ।
ਦੇਖੀ।
ਬੇਇੱਜ਼ਤੀ ਅੱਜ ਦੇਖਦੇ ਆ ਜੇ ਬੇਇੱਜ਼ਤੀ ਤੋਂ ਬਚਦੇ ਆ ਕਿ ਨਾ।
ਨਾ ਨਾ, ਕੋਈ ਬੇਇੱਜ਼ਤੀ ਨਹੀਂ ਹੁੰਦੀ ਹੈਗੀ।
ਮੁੱਛ ਦਾ ਸਵਾਲ ਆ ਜਿਹੜੀ ਮੁੱਛ ਦਾ, ਐਡੀ ਮੁੱਛ ਕਰੀ ਆ ਕਿਤੇ ਥੱਲੇ ਨਾ ਹੋ ਜੇ ਆਪਣੀ।
ਦੇਖਿਆ, ਮੂਹਰੇ ਬੈੜੀ ਆ ਗਈਆਂ।
ਬੈੜੀ ਆ ਗਈ ਆ, ਦੇਖ ਲਓ।
ਉਹ ਪਾਉਂਦੀ ਜੀ, ਉਹ ਸਵੇਰ ਚ ਪਾ
ਲਓ ਵੀ ਮਿੱਤਰੋ, ਆ ਗਿਆ ਪੰਪ, ਦੇਖਦੇ ਆ ਵੀਰਾ ਬੈਠਾ ਏ, ਭਾਵੇਂ ਤੇਲ ਪਾਉਂਦੇ ਨੇ ਕਿ ਨਾ ਆਪਾਂ ਨੂੰ ਫਰੀ ਦਾ।
ਆ ਗਿਆ ਪੰਪ।
ਮੁੱਛ ਦਾ ਸਵਾਲ ਆ ਮਿੱਤਰੋ।
ਹਾਂ ਵੀ ਠੀਕ ਠਾਕ, ਪੰਜ ਸੌ ਦਾ ਪਾ ਦੇ।
ਲਓ ਜੀ, ਪੰਜ ਸੌ ਦਾ ਤੇਲ ਪਵਾ ਰਹੇ ਨੇ ਡੈਡੀ, ਦੇਖਦੇ ਆ ਕੀ ਬਣਦਾ ਜੀ।
ਉਹ ਠੀਕ ਹੈ।
ਵਧੀਆ ਵਧੀਆ, ਫਿੱਟ ਹੈ ਜੀ। ਚੈੱਕ ਕਰ ਭਾਈ ਪੰਜ ਸੌ।
ਸ਼ਰਤ ਲੱਗੀ ਹੋਈ ਆ ਬਾਬਾ ਜੀ, ਦੇਖਦੇ ਆ ਪੰਜ ਸੌ ਦਾ ਤੇਲ ਪੈਂਦਾ।
ਹੈਂ?
ਸ਼ਰਤ ਲੱਗੀ ਹੋਈ ਆ ਸਾਢੇ ਪੰਜ ਪੰਜ ਸੌ ਦੀ, ਦੇਖਦੇ ਆ ਪੰਜ ਸੌ ਦਾ ਤੇਲ ਪੈਂਦਾ ਕਿ ਨਾ।
ਅੱਛਾ।
ਮੈਂ ਕਿਹਾ ਦੇਖੀ ਆਪਣੀ ਪਾਵਰ ਹੈ।
ਨਹੀਂ ਨਹੀਂ ਪਾਉ ਯਾਰ, ਪੰਜ ਸੌ ਦੀ ਗੱਲ ਕਿਹੜੀ ਆ, ਪੰਜਾਹ ਹਜ਼ਾਰ ਦਾ ਪਾ ਦੇਵਾਂ।
ਆ ਬਣਾ ਬਲੌਕ ਬਣਾ ਸਾਰੇ।
ਹੈਂ, ਤੂੰ ਪੰਜ ਹਜ਼ਾਰ ਦੀ ਗੱਲ ਕਰ।
ਆ ਲੋ ਵੀ, ਹੋ ਗਿਆ ਪੰਜ ਸੌ ਪੂਰਾ।
ਆ ਕਿਉਂ, ਠੀਕ ਹੈ।
ਵਧੀਆ ਵਧੀਆ, ਪੰਜ ਸੌ ਤਾਂ ਬਹੁਤ ਛੋਟੀ ਗੱਲ ਕਰਤੀ।
ਹਾਂ, ਇਹ ਸਰਦਾਰ ਨੂੰ ਜਿੰਨਾ ਮਰਜ਼ੀ ਕਰ ਤੇਲ।
ਹੈਂ? ਹਾਂ,
ਹਾਂ, ਓਕੇ।
ਡੈਡੀ ਨੂੰ ਕਹਿੰਦੇ ਚਾਹੇ ਪੰਜ ਹਜ਼ਾਰ ਦਾ ਪਾਣਾ ਚਾਹੇ ਦਸ ਹਜ਼ਾਰ ਦਾ, ਉਹ ਵੀ ਫ੍ਰੀ ਚਲਾਵਾਂਗੇ।
ਮੈਂ ਕਹਿੰਦਾ ਜੇ ਪੰਜਾਹ ਪੰਜ ਛੱਡ, ਹੋਰ ਇੱਕ ਜ਼ੀਰੋ ਵਧਾ ਦੂੰ।
ਵਾਹ ਜੀ ਵਾਹ,
ਓਕੇ ਓਕੇ, ਲੈਣਾ ਜ਼ਰਾ।
ਹਾਂ, ਸ਼ਾਮਾਂ ਨੂੰ ਚਲ।
ਕਿਆ ਬਾਤ ਹੈ ਬਾਬੇ, ਚੜਾਈ ਆ ਮਿੱਤਰੋ, ਇਹਦਾ ਪਤਾ ਹੀ ਨਹੀਂ।
ਲੋ ਵੀ,
ਹਾਂ
ਨਹੀਂ ਮਿੱਤਰ, ਇਹ ਬਾਬੇ ਹੈ ਬਾਈ, ਪਾਵਰ ਹੈ ਡੈਡੀ ਮੈਂ।
ਹਾਂ, ਹੈਗੀ ਪਰ
ਫੇਰ ਡੈਡੀ ਪੰਗਾ ਲੈ ਸਕਦੇ ਸੀ, ਬੰਦਾ ਬੰਦਾ ਮਾਰ ਸਕਦੇ ਆ, ਬੰਦਾ ਬੰਦਾ ਮਾਰ ਕੇ
ਲੈ ਇਹ ਜਿਹਾ ਇਹ-
This is business.
ਘਰੇ ਆ
ਨਾ ਨਾ, ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ।
मेरा बाप बदमाश था, मैं भी बदमाश ही हूँ।
ਨਾ, ਬੰਦਾ ਬੰਦਾ ਮਾਰ ਕੇ ਫੇਰ ਸੁਣਾ ਸਕਦੇ, ਪਾਵਰ ਹੈਗੀ ਆ ਡੈਡੀ ਚਲਾਉਂਦੇ।
ਇਹ ਜਿਹਾ ਇਹ ਜਿਹਾ ਘਟੀ
ਜਦੋਂ ਬੰਦੇ ਨੇ ਉਹਨੇ ਪੰਪ ਵਾਲਾ ਕਹਿੰਦਾ ਚਾਹੇ ਪੰਜਾਹ ਹਜ਼ਾਰ ਦਾ ਤੇਲ ਪਾ ਲਓ, ਉਹ ਵੀ ਪਾ ਦਾਂਗੇ।
ਆ ਫਿਰ ਪੰਜਾਹ ਜਾਂ ਤੇਲ ਦੀ ਗੱਲ ਹੋਈ ਆ ਨਾ ਆਪਣੀ, ਇਹੋ ਜਿਹੀਆਂ ਗੱਲਾਂ ਨਹੀਂ ਸੜ ਸੜੀਆਂ ਹੋਈਆਂ ਘਟੀਆਂ ਗੱਲਾਂ ਨਹੀਂ ਕਰੀਦੀਆਂ।
ਡੈਡੀ ਕਹਿੰਦਾ ਤੇਲ ਦੀ ਗੱਲ ਵੀ ਆ, ਬਦਮਾਸ਼ੀ ਦੀ ਗੱਲ ਨਹੀਂ ਕਰਦੀ।
ਹਾਂ ਹਾਂ, ਨਾ ਨਾ ਨਾ, ਬਿਲਕੁਲ ਬਿਲਕੁਲ।
ਬਦਮਾਸ਼ੀ ਡੈਡੀ ਕਹਿੰਦਾ ਬਗਾਨਾ ਪੁੱਤ ਬੰਦੇ ਤੇ ਪਾ ਦਿੰਦਾ ਹੁੰਦਾ ਕੁੱਟ ਕੇ, ਕੋਈ ਫਾਇਦਾ ਨਹੀਂ ਇਹ ਚੀਜ਼ਾਂ ਦਾ।
ਹਾਂ, ਇਹ ਇਹ ਸੜੀਆਂ ਹੋਈਆਂ ਚੀਜ਼ਾਂ ਗੰਦੀਆਂ ਨਹੀਂ ਪ- ਸੋਚੀਦੀਆਂ।
ਵਾਹ ਜੀ ਵਾਹ ਬਾਬਿਓ,
ਕੰਮ ਨੇਕ ਕੰਮ ਕਰੋ।
ਪੈਟਰੋਲ ਜਿੰਨਾ ਮਰਜ਼ੀ।
ਹਾਂ,
ਪੈਟਰੋਲ ਜਿੰਨਾ ਮਰਜ਼ੀ ਵਾ। ਬਸ ਡੈਡੀ ਹੁਣ ਟੈਂਕੀ ਫੁੱਲ ਕਰਾ ਲਿਆ ਕਰਾਂ, ਉਹਦੇ ਨਾਮ ਲੱਗੇ ਤੁਹਾਡਾ।
ਕੋਈ ਗੱਲ ਨੀ, ਜਿੰਨਾ ਮਰਜ਼ੀ।
ਬਸ ਫਿਰ ਹੁਣ
ਆਣਾ ਘਰੇ ਹੀ ਆ ਫਿਰ।
ਉਹਨੇ ਕਹਿ ਤਾ,
ਟੈਂਕੀ ਫੁੱਲ ਕਰਾ ਲਿਆ ਕਰਨੀ ਆਪਾਂ। ਇਹ ਵਧੀਆ ਕੰਮ ਆਪਾਂ ਨੂੰ ਪਤਾ ਲੱਗ ਗਿਆ। ਦੱਸ ਕੋ ਸਿਰਾ ਕਰਾ ਛੱਡਿਆ।
ਸਾਨੂੰ ਅੱਜ ਪਤਾ ਲੱਗਾ ਸਾਡੇ ਡੈਡੀ ਦਾ ਨਾਂ ਚੱਲਦਾ ਇੰਨਾ।
ਮੈਨੂੰ ਅੱਜ ਪਤਾ ਲੱਗਿਆ ਵੀ ਪੰਪ ਤੇ ਫੁੱਲ ਨਾਮ ਚੱਲਦਾ।
ਖੁਦ ਉਹਨੇ ਆਪ ਹੀ ਕਹਿਤਾ ਕਰਿੰਦੇ ਨੇ।
ਉਹਦਾ ਮੈਂ ਕਹਿੰਦਾ ਜੇ ਪੰਜਾਹ ਹਜ਼ਾਰ ਦਾ ਪਵਾ, ਜੇ ਲੱਖ ਦਾ ਪਵਾ, ਜਿੱਦਾਂ ਮਰਜ਼ੀ।
ਕਹਿੰਦਾ, ਹਾਂ, ਕਹਿੰਦਾ ਵੀ ਸਰ ਵੀ ਸਰਦਾਰ ਦੀ ਹੈਗੀ ਪਾਵਰ।
ਬਸ ਫਿਰ ਅੱਖਾਂ ਮੀਚ ਕੇ ਜਦੀ ਤੇ ਨਾਮ ਡੈਡੀ ਦਾ ਲੈ ਲਿਆ ਕਰਨਾ ਵੀ ਪਾ ਦੋ। ਲਓ ਵੀ ਮਿੱਤਰੋ, ਡੈਡੀ ਜੀ ਆਪਣੇ ਜਿੱਤ ਗਏ ਨੇ ਚੈਲੰਜ। ਆਪਾਂ ਨੂੰ ਉਮੀਦ ਹੈ ਨਹੀਂ ਸੀ, ਮੈਨੂੰ ਤਾਂ ਐਂ ਸੀ ਵੀ ਅੱਜ ਮੁੱਛ ਥੱਲੇ ਆਊਗੀ, ਪਰ ਡੈਡੀ ਨੇ ਮੁੱਛ ਆਪਣੀ ਪੂਰੀ ਉੱਤੇ ਚੱਕ ਵੀ ਸਿਰਾ ਕਰਾਤਾ ਬਾਬਿਓ। ਦਿਖਾਉਣਾ ਤੁਹਾਨੂੰ ਅਗਲੀ ਵੀਡੀਓ 'ਚ, ਮਿਲਦੇ ਆ, ਧੰਨਵਾਦ।